ਪਹਿਲਾਂ ਸ਼ੋਪ ਕਰਦਾ ਸੀਗਾ ਫੁੱਟਵੇਅਰ ਦੀ, ਮੇਰੇ ਨਾਲ ਹੀ ਸ਼ੋਪ ਸੀਗੀ ਸਾਡੇ, ਉਹ ਮੁੰਡੇ ਚਲੋ ਉਹਨਾਂ ਨਾਲ ਵਧੀਆ ਆਪਣੀ ਉੱਠਣੀ ਬਹਿਣੀ ਸੀਗੀ, ਉਹਨਾਂ ਨੇ ਸਾਰਾ ਕੰਮ ਮੈਨੂੰ ਸਿਖਾਤਾ ਸੀਗਾ ਉੱਥੇ।
ਠੀਕ ਹੈ ਜੀ। ਠੀਕ ਹੈ ਜੀ। ਵਧੀਆ।
ਹਾਂਜੀ ਹਾਂਜੀ, ਕਿਉਂਕਿ ਲੋਕਲ ਬੈਠੇ ਆ ਆਪਣੇ ਘਰ ਦੇ ਵਿੱਚ, ਐ ਨਹੀਂ ਕੋਈ ਭੱਜ ਨੱਠ ਨਹੀਂ ਹੈਗੀ, ਆਰਾਮ ਨਾਲ ਆਪਣਾ ਹੁਣ ਈਵਨਿੰਗ ਆਈਦਾ, ਸ਼ਾਮ ਨੂੰ ਆ ਕੇ ਆਪਣਾ ਕੰਮ ਕਾਰ ਕਰੀਦਾ, ਸਾਰਾ ਦਿਨ ਆਪਣੇ ਘਰ ਦੇ ਕੰਮ ਵੀ ਦੇਖ ਲਈਦੇ ਨੇ, ਬੱਚਿਆਂ ਨਾਲ ਵੀ ਟਾਈਮ ਸਪੈਂਡ ਹੋ ਜਾਂਦਾ।
ਹਾਂ ਹਾਂ।
ਕਦੇ ਵੀ ਕੋਈ ਵੀ ਚੀਜ਼ ਆ, ਹੁਣ ਜੇ ਮੇਰੇ ਕੋਲ ਲਾ ਲਓ, ਪਹਿਲੀ ਗੱਲ ਤਾਂ ਦੇਖੋ ਸਾਫ਼ ਸਫਾਈ, ਅਸੀਂ ਪਹਿਲਾਂ ਕਸਟਮਰ ਨੂੰ ਕਹਿੰਦੇ ਵੀ ਦੇਖੋ ਅਸੀਂ ਓਪਨ ਰੱਖਦੇ ਹਾਂ ਗੇਟ ਵੀ।
ਹੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਜਗਦੀਪ ਸਿੰਘ ਸ਼ਬਦਰੂਪ, ਤੁਸੀਂ ਵੇਖ ਰਹੇ ਹੋ ਚੈਨਲ ਸ਼ਬਦਰੂਪ। ਫੇਸਬੁੱਕ ਅਤੇ YouTube ਦੇ ਮਾਧਿਅਮ ਰਾਹੀਂ ਜੁੜੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਜਿਵੇਂ ਤੁਸੀਂ ਜਾਣਦੇ ਹੋ ਕਿ ਅਸੀਂ ਪੰਜਾਬ ਦੇ ਜਾਇਆਂ ਦਾ ਜਿਹੜੇ ਆਪਣੇ ਹੱਥੀਂ ਕੰਮ ਕਰਦੇ ਨੇ ਉਹਨਾਂ ਨੂੰ ਤੁਹਾਡੇ ਰੂਬਰੂ ਕਰਾਉਂਦੇ ਹਾਂ। ਉਸੇ ਲੜੀ ਦੇ ਤਹਿਤ ਅੱਜ ਅਸੀਂ ਫੇਰ ਖੜੇ ਹਾਂ ਬੱਸੀ ਪਠਾਣਾ ਸ਼ਹਿਰ ਵਿੱਚ। ਮੇਰੇ ਨਾਲ ਕਬੀਰ ਜੀ ਨੇ, ਜਿਹੜੇ ਕਿ ਆਪਣਾ ਬਰਗਰਾਂ ਕੁਲਚਿਆਂ ਦਾ ਕੰਮ ਕਰਦੇ ਨੇ। ਆਓ ਆਪਾਂ ਜਿਨ੍ਹਾਂ ਨਾਲ ਕਰਦੇ ਹਾਂ ਗੱਲਬਾਤ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਕੀ ਹਾਲ ਚਾਲ ਵੀਰ ਜੀ?
ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਵਧੀਆ ਜੀ।
ਕਦੋਂ ਤੋਂ ਕੰਮ ਸ਼ੁਰੂ ਕਰਿਆ ਵੀਰੇ ਤੁਸੀਂ?
ਸਾਨੂੰ 1 ਸਾਲ ਤੋਂ ਪਲੱਸ ਹੋ ਗਿਆ ਜੀ।
ਠੀਕ ਹੈ ਜੀ। ਤੇ ਇਹ ਫਿਰ ਕਿੱਥੇ ਸਿੱਖਿਆ ਸੀ ਕੰਮ ਇਹ?
ਮੈਂ ਸਿੱਖਿਆ ਤਾਂ ਜੀ ਦੇਖੋ ਸਹੀ ਗੱਲ ਦੱਸਾਂ, ਮੈਂ ਮੰਡੀ ਗੋਬਿੰਦਗੜ੍ਹ ਪਹਿਲਾਂ ਸ਼ੋਪ ਕਰਦਾ ਸੀਗਾ ਫੁੱਟਵੇਅਰ ਦੀ, ਮੇਰੇ ਨਾਲ ਹੀ ਸ਼ੋਪ ਸੀਗੀ ਸਾਡੇ, ਉਹ ਮੁੰਡੇ ਚਲੋ ਉਹਨਾਂ ਨਾਲ ਵਧੀਆ ਆਪਣੀ ਉੱਠਣੀ ਬਹਿਣੀ ਸੀਗੀ, ਉਹਨਾਂ ਨੇ ਸਾਰਾ ਕੰਮ ਮੈਨੂੰ ਸਿਖਾਤਾ ਸੀਗਾ ਉੱਥੇ।
ਠੀਕ ਹੈ ਜੀ। ਠੀਕ ਹੈ ਜੀ।
ਪਰ ਕੁਛ ਰੀਜ਼ਨ ਹੋਇਆ ਇੱਦਾਂ ਦਾ, ਮਾਰਕੀਟ ਉੱਥੇ ਡਾਊਨ ਹੋਈ ਤਾਂ ਮੈਨੂੰ ਕੰਮ ਛੱਡਣਾ ਪੈ ਗਿਆ।
ਠੀਕ ਹੈ ਜੀ।
ਉਹ ਤੋਂ ਬਾਅਦ ਮੈਂ ਸਿਕਿਉਰਿਟੀ ਲਾਈਨ ਦੇ ਵਿੱਚ ਚਲੇ ਗਿਆ, 3 3.5 ਸਾਲ ਉੱਧਰ ਕਰਕੇ, ਹੁਣ ਉੱਧਰੋਂ ਛੱਡ ਕੇ ਮੈਂ ਇੱਧਰ ਆਪਣਾ ਕੰਮ ਦੇ ਵਿੱਚ ਆਇਆ ਜੀ।
ਇਹ ਕਿੱਥੇ ਦੇ ਰਹਿਣ ਵਾਲੇ ਤੁਸੀਂ ਵੀਰੇ?
ਮੇਰਾ ਪਿੰਡ ਧੁੰਦਾ ਜੀ, ਬਸੀ ਪਠਾਣਾ ਦੇ ਬਿਲਕੁਲ ਨਾਲ ਹੈ ਜੀ।
ਆਪਣਾ ਖਮਾਣੋ ਰੋਡ ਤੇ।
ਹਾਂਜੀ, ਖਮਾਣੋ ਰੋਡ 'ਤੇ ਜੀ।
ਠੀਕ ਹੈ। ਨਾਮ ਕੀ ਪੂਰਾ ਆਪਣਾ?
ਮਨਪ੍ਰੀਤ ਸਿੰਘ ਜੀ।
ਠੀਕ ਹੈ। ਤੇ ਕਿੰਨੀ ਕੁ ਪੜ੍ਹਾਈ ਕਰੀ?
ਮੈਂ ਪਲੱਸ 2 ਕੀਤੀ ਹੈ ਜੀ।
ਪਲੱਸ 2 ਕਰਨ ਤੋਂ ਬਾਅਦ ਮਤਲਬ ਆਪਣੀ ਜੇ ਪੰਜਾਬੀ ਚ ਕਹਿ ਲਈਏ ਵੀ ਜੁੱਤੀਆਂ ਦੀ ਦੁਕਾਨ ਕਰੀ ਆਪਣੀ।
ਹਾਂਜੀ ਹਾਂਜੀ
ਠੀਕ ਹੈ। ਉਸ ਤੋਂ ਬਾਅਦ ਆਪਾਂ ਉੱਥੋਂ ਹੀ ਸਿੱਖ ਕੇ ਆਪਾਂ ਇੱਧਰ ਆ ਗਏ।
ਹਾਂਜੀ ਹਾਂਜੀ।
ਠੀਕ ਹੈ। ਕਿਵੇਂ ਚੱਲਦਾ ਕੰਮ ਕਾਰ?
ਕੰਮ ਕਾਰ ਠੀਕ ਹੈ ਜੀ, ਹਾਲੇ ਕਿਰਪਾ ਮਾਲਕ ਦੀ, ਠੀਕ ਚੱਲੀ ਜਾਂਦਾ ਜੀ ਹਾਲੇ ਤਾਂ।
ਠੀਕ ਹੈ। ਠੀਕ ਹੈ।
ਹਾਂਜੀ।
ਉਹ ਜਿਹੜਾ ਆਪਾਂ ਜੁੱਤੀਆਂ ਦਾ ਕੰਮ ਕਰਦੇ ਸੀ, ਉਹ ਕੰਮਕਾਰ ਦੇ ਨਾਲੋਂ ਤੇ ਐਸ ਕੰਮਕਾਰ ਦੇ ਵਿੱਚ ਕੀ ਫਰਕ ਲੱਗਿਆ?
ਮੈਂ ਕੰਮ ਕਾਰ ਦਾ ਫਰਕ ਦੇਖੋ, ਚਲੋ ਆਪਣਾ ਕੰਮ ਤਾਂ ਆਪਣਾ ਹੀ ਹੁੰਦਾ। ਦੂਜੀ ਗੱਲ ਇਹ ਹੈ ਜੀ, ਉਸ ਤੇ ਉਹਦੇ ਵਿੱਚ ਥੋੜ੍ਹੀ ਜਿਹੀ ਇਨਵੈਸਟਮੈਂਟ ਜ਼ਿਆਦਾ ਸੀਗੀ ਅਤੇ ਮੈਂ ਇੰਨੇ ਏਬਲ ਨਹੀਂ ਸੀਗਾ ਵੀ ਮੈਂ ਹੋਰ ਜ਼ਿਆਦਾ ਇਨਵੈਸਟ ਕਰ ਸਕਾਂ, ਅਤੇ ਉਹਦੇ ਵਿੱਚ ਨੋਰਮਲ ਜਿਹੀ ਇਨਵੈਸਟਮੈਂਟ ਕਰਕੇ ਮੈਂ ਕੰਮ ਸ਼ੁਰੂ ਕੀਤਾ ਸੀਗਾ।
ਹਾਂ।
ਅਤੇ ਮਾਰਕੀਟ ਦੇ ਵਿੱਚ ਹੁਣ ਅੱਜ ਦੇ ਟਾਈਮ 'ਚ ਕੰਪੀਟੀਸ਼ਨ ਬਹੁਤ ਹੈ, ਅਤੇ ਉਹਦੇ ਕਰਕੇ ਮਤਲਬ ਮੈਂ ਕੀਤਾ 5 5.5 ਸਾਲ ਕੰਮ ਕੀਤਾ, ਬਟ ਇੰਨਾ ਨਹੀਂ ਚੱਲਿਆ ਉਹ ਰਿਸਪੋਂਸ ਸੀਗਾ।
ਠੀਕ ਹੈ।
ਅਤੇ ਇੱਧਰ ਚਲੋ ਠੀਕ ਆ ਆਪਣਾ, ਠੀਕ ਹੈ, ਮਿਹਨਤ ਕਰੀ ਦੀ ਹੱਥੀਂ, ਆਪਣਾ ਸਮਾਨ ਬਣਾ ਕੇ ਲਿਆਈ ਦਾ ਉਰੇ, ਠੀਕ ਹੈ, ਚਲੋ ਠੀਕ ਚੱਲੀ ਜਾਂਦਾ।
ਠੀਕ। ਕਿੰਨੇ ਵਜੇ ਆ ਕੇ ਖੜ ਜਾਂਦੇ ਹੋ ਇੱਥੇ?
4 ਤੋਂ 10 ਜੀ ਈਵਨਿੰਗ, ਹਾਂਜੀ, 4 ਤੋਂ ਵਜੇ ਤੋਂ 10 ਵਜੇ ਤੱਕ ਜੀ।
ਸ਼ਾਮ ਨੂੰ 4 ਵਜੇ। ਠੀਕ ਹੈ।
ਹਾਂਜੀ
ਤੇ ਪੂਰਾ ਹਫ਼ਤਾ, ਇੱਕ ਮਹੀਨਾ?
ਹਾਂਜੀ, ਜਦੋਂ ਕਦੇ ਚਲੋ ਐਮਰਜੈਂਸੀ ਪੈਂਦੀ ਹੈ ਤਾਂ ਕਦੇ ਛੁੱਟੀ ਕਰੀਦੀ ਹੈ, ਨਹੀਂ ਆਪਣਾ ਕੋਈ ਡੇ ਨਹੀਂ ਫਿਕਸ ਕੀਤਾ ਹੋਇਆ ਵੀ ਆਪਾਂ ਛੁੱਟੀ ਕਰਨੀ ਹੈ ਜਾਂ ਕੁਛ ਆਪਣਾ, ਨਹੀਂ ਤਾਂ ਆਪਣਾ ਪੂਰਾ ਮੰਥ ਵੀ ਲੱਗ ਜਾਂਦਾ ਕਈ ਵਾਰ ਤਾਂ ਜੀ।
ਠੀਕ ਹੈ। ਠੀਕ ਹੈ।
ਹਾਂਜੀ।
ਕੀ ਕੀ ਬਣਾਉਂਦੇ ਆਪਾਂ? ਮਤਲਬ ਕਿਹੜੀ ਕਿਹੜੀ ਚੀਜ਼ ਆਪਾਂ ਜਿਹੜੀ ਤਿਆਰ ਕਰਦੇ ਹਾਂ?
ਮੇਰੇ ਕੋਲ ਬਰਗਰ ਹੈ ਜੀ, ਸਪਰਿੰਗ ਰੋਲ ਨੇ, ਮੋਮੋਜ਼ ਨੇ, ਫਰੈਂਚ ਫਰਾਈਜ਼ ਹੈ, ਨਿਊਡਲ ਹੈ ਅਤੇ ਮਨਚੂਰੀਅਨ ਹੈ, 6 ਆਈਟਮਾਂ ਨੇ ਇਸ ਟਾਈਮ।
ਹਾਂਜੀ। ਠੀਕ ਹੈ, ਸਾਰੀਆਂ ਆਪਣੇ ਹੱਥੀਂ ਤਿਆਰ ਕਰਦੇ ਆ?
ਹਾਂਜੀ, ਸਾਰਾ ਆਪਣੇ ਹੈ। ਅਸੀਂ ਘਰ ਦੇ ਵਿੱਚ ਪੂਰੀ ਫੈਮਿਲੀ ਨਾਲ ਰਲ ਕੇ ਕਰਦੇ ਹਾਂ ਤਿਆਰੀ।
ਠੀਕ ਆ। ਠੀਕ ਹੈ, ਪਰਿਵਾਰ ਪੂਰਾ ਦਿੰਦਾ ਸਾਥ?
ਹਾਂਜੀ, ਪੂਰਾ ਪਰਿਵਾਰ ਸਾਥ ਦਿੰਦਾ ਜੀ।
ਠੀਕ ਹੈ ਜੀ।
ਹਾਂਜੀ, ਹੁਣ ਮੇਰੇ ਨਾਲ ਮੇਰੇ ਫਾਦਰ ਸਾਹਿਬ ਨੇ, ਅਸੀਂ ਦੋਨੇ ਉਰੇ ਆ ਕੇ ਆਪਣਾ ਕੰਮ ਕਰਦੇ ਹਾਂ, ਬਾਕੀ ਘਰ ਚਲੋ ਸਾਰੀ ਫੈਮਿਲੀ ਹੈ, ਉਹ ਸਾਰਾ ਤਿਆਰ ਕਰਕੇ ਸਮਾਨ ਆਪਣਾ ਲੈ ਕੇ ਆਈਦਾ ਜੀ।
ਠੀਕ ਹੈ। ਠੀਕ। ਠੀਕ ਹੈ।
ਹਾਂਜੀ।
ਕਦੇ ਸੋਚਿਆ ਨਹੀਂ ਵੀ ਯਾਰ ਇੰਨੇ ਲੋਕ ਬਾਹਰ ਜਾਂਦੇ ਆ, ਵੀ ਮੈਂ ਇਹ ਕੰਮ ਨਾ ਕਰਦਾ, ਮੈਂ ਬਾਹਰ ਚਲੇ ਜਾਂਦਾ ਜਾਂ ਕੁਝ ਹੋਰ ਕਰਦਾ?
ਦੇਖੋ ਜੀ, ਬਾਹਰ ਜਾਣ ਵਾਲੀ ਗੱਲ ਤਾਂ ਸ਼ੁਰੂ ਤੋਂ ਸੋਚੀ ਹੋਣੀ ਕਦੇ, ਇਹ ਤਾਂ ਸੋਚਿਆ ਹੀ ਨਹੀਂ ਹੈਗਾ।
ਹਾਂ।
ਠੀਕ ਹੈ, ਜੋ ਹੈ ਉਰੇ ਆਪਣਾ ਠੀਕ ਹੈ, ਆਪਣੇ ਘਰ ਤਾਂ ਬੈਠੇ ਹਾਂ, ਉੱਥੇ ਵੀ ਤਾਂ ਦਿਹਾੜੀਆਂ ਕਰਨੀਆਂ ਜਾ ਕੇ, ਇਹਦੇ ਨਾਲ ਤਾਂ ਆਪਣੇ ਘਰ ਬੈਠ ਕੇ ਚਲੋ ਠੀਕ ਹੈ, ਆਪਾਂ ਰੋਟੀ ਖਾਈ ਜਾਂਦੇ ਹਾਂ।
ਠੀਕ ਹੈ। ਹਾਂ।
ਇਹ ਤਾਂ ਬਸ ਇੱਕ ਲਾਲਚ ਵੱਧ ਜਾਂਦਾ ਬੰਦੇ ਦੇ ਮਨ ਦੇ ਵਿੱਚ ਵੀ ਹਾਂ ਬਾਹਰ ਨੂੰ ਚਲੇ ਜਾਈਏ। ਵੈਸੇ ਮੈਂ ਸ਼ੁਰੂ ਤੋਂ ਅੱਜ ਤੱਕ ਮੇਰੇ ਮਨ 'ਚ ਕਦੇ ਨਹੀਂ ਆਇਆ ਵੀ ਮੈਂ ਬਾਹਰ ਜਾਣਾ ਜਾਂ ਕੁਛ ਹੈ, ਸੋਚਿਆ ਹੀ ਨਹੀਂ ਕਦੇ।
ਠੀਕ ਆ। ਕਦੇ ਮਨ ਚ ਐ ਨਹੀਂ ਆ ਵੀ ਯਾਰ ਲੋਕ ਤਾਂ ਵੱਡੀਆਂ ਵੱਡੀਆਂ ਕੰਪਨੀਆਂ 'ਚ ਲੱਗੇ ਨੇ ਹਨਾ, ਵੀ ਟਾਈ ਪੈਂਟ ਕੋਟ ਪਾ ਕੇ ਟੌਰ ਨਾਲ ਰਹਿੰਦੇ ਆ, ਵੀ ਯਾਰ ਆਪਾਂ ਵੀ ਕਰੀਏ, ਕਦੇ ਇਹੋ ਜਿਹੇ ਮਨ 'ਚ ਖਿਆਲ?
ਦੇਖੋ, ਇਹ ਵੀ ਕਰਕੇ ਆ ਲਿਆ ਮੈਂ ਹੁਣ। ਜੇ ਹੁਣ ਮੈਂ ਤੁਹਾਨੂੰ ਪਿਛਲਾ ਆਪਣਾ 3.5 ਸਾਲ ਦੱਸਾਂ ਤਾਂ ਮੈਂ ਰਿਲਾਇੰਸ ਦੇ ਵਿੱਚ ਰਿਟੇਲ ਦੇ ਵਿੱਚ ਕੰਮ ਕਰਕੇ ਆਇਆ।
ਅੱਛਾ। ਠੀਕ ਆ।
ਵਧੀਆ ਸੈਲਰੀ ਸੀਗੀ, ਵਧੀਆ ਸਾਫ ਸੁਥਰੇ ਮਾਹੌਲ 'ਚ ਰਹਿਣਾ ਸੀਗਾ, ਇੱਜ਼ਤ ਵਧੀਆ ਮਿਲਦੀ ਸੀ ਉੱਥੇ।
ਹਾਂ।
ਪਰ ਐਂ ਵੀ ਦੇਖੋ ਚਲੋ ਠੀਕ ਹੈ, ਆਪਾਂ ਕਾਰਪੋਰੇਟ ਦੇ ਵਿੱਚ ਕਿੰਨਾ ਕੰਮ ਕਰੀ ਜਾਵਾਂਗੇ।
ਹਾਂ।
ਕਾਰਪੋਰੇਟ ਦਾ ਕੋਈ ਆਪਾਂ ਨੂੰ ਐ ਨਹੀਂ ਹੈਗਾ ਵੀ ਹੁਣ ਉਹ ਲਾ ਲਓ ਵੀ ਅੱਜ ਉਹਨਾਂ ਨੇ ਕਹਿ ਤਾ ਤੁਸੀਂ ਕੱਲ੍ਹ ਨੂੰ ਨਹੀਂ ਆਉਣਾ ਤਾਂ ਕੁਝ ਨਹੀਂ ਕਰ ਸਕਦੇ।
ਹਾਂ।
ਆਪਣਾ ਕੰਮ ਆਪਣਾ ਹੀ ਹੈ ਜੀ,
ਨਾਲੇ ਆਪਦੀ ਮਲਕੀਅਤ ਨਹੀਂ ਉੱਥੇ।
ਕੁਛ ਨਹੀਂ ਹੈਗਾ ਜੀ। ਦੇਖੋ ਐਂ ਆ ਵੀ ਇੱਕ ਇੰਨਾ ਕੁ ਜ਼ਰੂਰ ਹੈ, ਜਿੰਨਾ ਤੱਕ ਬੰਦੇ ਦੀਆਂ ਚੱਲਦੀਆਂ ਨੇ ਉਹਨਾਂ ਤੱਕ ਤੁਹਾਨੂੰ ਇੱਜ਼ਤ ਵੀ ਹੈ ਤੇ ਤੁਸੀਂ ਸਭ ਕੁਝ ਮਿਲੂਗਾ ਤੁਹਾਨੂੰ ਉੱਥੇ। ਪਰ ਜਿੱਦਣ ਤੁਸੀਂ ਇੱਕ ਦਿਨ ਵੀ ਛੁੱਟੀ ਕਰ ਲਈ ਜਾਂ ਕੁਛ ਹੈ, ਉਸ ਦਿਨ ਤੁਹਾਡੇ ਕਿਸੇ ਕੰਪਨੀ ਵਾਸਤੇ ਕੁਛ ਨਹੀਂ ਹੈਗੇ।
ਹੂੰ। ਠੀਕ ਆ।
ਹਾਂਜੀ,
ਤੇ ਇੱਥੇ ਹੁਣ ਇੱਕ ਸਾਲ ਹੋ ਗਿਆ ਪੂਰਾ?
ਇੱਕ ਸਾਲ ਤੋਂ ਪਲੱਸ ਹੋ ਗਿਆ ਜੀ ਮੈਨੂੰ, 2-3 ਮੰਥ ਉੱਪਰ ਹੋ ਗਏ ਜੀ।
2-3 ਮੰਥ ਉੱਪਰ ਹੋ ਗਏ।
ਹਾਂਜੀ, ਰਿਸਪੌਂਸ ਠੀਕ ਹੈ ਜੀ, ਐਵਰੇਜ ਚੱਲ ਰਹੀ ਹੈ ਬਸ, ਠੀਕ ਹੈ ਜੀ।
ਕੀ ਰਿਸਪੌਂਸ ਆ? ਠੀਕ ਆ।
ਹਾਂਜੀ।
ਤੇ ਜਿਹੜੇ ਦਰਸ਼ਕ ਤੁਹਾਨੂੰ ਇਸ ਟਾਈਮ ਤੇ ਦੇਖ ਰਹੇ ਨੇ, ਜਿਹੜੇ ਲੋਕ ਕਹਿੰਦੇ ਵੀ ਪੰਜਾਬ 'ਚ ਕੰਮ ਹੈ ਨਹੀਂ, ਪੰਜਾਬ ਨੂੰ ਮਿਹਣਾ ਦਿੰਦੇ ਆ ਵੀ ਇੱਥੇ ਕੰਮ ਹੈ ਨਹੀਂ, ਇਹ ਕਹਿ ਕੇ ਬਾਹਰ ਦੀ ਟਿਕਟ ਫੜ ਲੈਂਦੇ ਆ ਜਾਂ ਕੁਝ ਹੋਰ ਕਰਦੇ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਦੇਖੋ ਗੱਲ ਇਹ ਹੈ ਨਾ ਜੀ, ਦੇਖੋ ਇੱਕ ਤਾਂ ਇਹ ਤਾਂ ਆਪਣੇ ਹੱਥ ਦੇ ਵਿੱਚ ਹੈ ਕੁਛ ਵੀ ਕੰਮ ਹੈ।
ਹਾਂ।
ਲਾ ਕੇ ਚੱਲੀਏ, ਪਹਿਲੀ ਗੱਲ ਤਾਂ ਜੇ ਆਪਣੇ ਲੋਕਾਂ ਦਾ ਸਾਥ ਹੋਊਗਾ ਤਾਂ ਉਰੇ ਬਹੁਤ ਕੁਛ ਹੈ, ਜੇ ਆਪਣੇ ਲੋਕਾਂ ਨੇ ਸਾਥ ਨਾ ਦਿੱਤਾ ਤਾਂ ਉਰੇ ਕੁਛ ਨਹੀਂ ਹੈਗਾ ਜੀ।
ਹੂੰ। ਹੂੰ। ਹੂੰ।
ਠੀਕ ਹੈ ਨਾ। ਹੁਣ ਜੇ ਆਪਾਂ ਲਾ ਕੇ ਦੇਖੀਏ, ਹੁਣ ਬਾਕੀ ਸਭ ਵੀ ਹੁਣ ਲਾ ਕੇ ਚੱਲੋ ਵੀ ਨੋਰਮਲ ਜੀ ਗੱਲ ਹੈ ਵੀ ਜੇ ਬੰਦੇ ਨੇ ਖਾਣੀ ਤਾਂ ਰੋਟੀ ਹੁੰਦੀ ਹੈ, ਠੀਕ ਹੈ, ਤੇ ਆਪਣੇ ਮੁੱਢਲੀਆਂ ਲੋੜਾਂ ਨੇ।
ਹਾਂ। ਹੂੰ।
ਜੇ ਬੰਦਾ ਮਿਹਨਤ ਕਰਨ ਵਾਲਾ ਹੋਊਗਾ ਤਾਂ ਉਰੇ ਵੀ ਕਮਾ ਸਕਦਾ, ਜਿਹਨੇ ਬਾਹਰ ਜਾ ਕੇ ਕੰਮ ਕਰਨਾ ਉਰੇ ਨਹੀਂ ਕਰ ਸਕਦਾ।
ਬਿਲਕੁਲ।
ਠੀਕ ਹੈ ਨਾ। ਬਟ ਜੇ ਆਪਣੇ ਲੋਕ ਸਾਥ ਦੇਣ, ਪਹਿਲੀ ਗੱਲ ਤਾਂ ਕੋਈ ਵੀ ਬਿਜ਼ਨਸ ਹੈ, ਚਾਹੇ ਉਹ ਫਾਸਟ ਫੂਡ ਦਾ ਹੈ, ਚਾਹੇ ਆਪਣਾ ਪੰਜਾਬੀ ਵੀਰ ਕੋਈ ਵੀ ਕਰ ਰਿਹਾ, ਜਿੰਨਾ ਤੱਕ ਆਪਣੇ ਲੋਕ ਨਹੀਂ ਸਾਥ ਦਿੰਦੇ ਹੈਗੇ ਉਹਨਾਂ ਤੱਕ ਕੁਛ ਨਹੀਂ ਹੈਗਾ ਜੀ, ਉਹ ਜ਼ੀਰੋ ਹੈ ਉਹ।
ਹੂੰ।
ਜਿੱਦਣ ਆਪਣੇ ਲੋਕ ਸਾਥ ਦੇਣ ਲੱਗ ਗਏ ਤਾਂ ਸਮਝ ਲਓ ਬਾਹਰਲੀਆਂ ਟਿਕਟਾਂ ਤਾਂ ਆਪਣੇ ਆਪੇ ਬੰਦ ਹੋ ਜਾਣਗੀਆਂ ਜੀ।
ਜਿਹੜੇ ਤੁਹਾਡੇ ਨਾਲ ਦੇ ਆ, ਕਦੇ ਉਹਨਾਂ ਨੇ ਕਿਹਾ ਨਹੀਂ ਵੀ ਯਾਰ ਕਿਹੜੇ ਕੰਮੀ ਪੈ ਗਿਆ ਤੂੰ, ਚੰਗਾ ਭਲਾ ਕੰਮ ਕਰਦਾ ਸੀਗਾ, ਵੀ ਕਿੱਧਰ ਨੂੰ ਆ ਗਿਆ ਇਹ?
ਕਹਿੰਦੇ ਜ਼ਰੂਰ ਨੇ ਜੀ, ਬਟ ਹੁਣ ਆਪਾਂ ਦੇਖੋ ਆਪਾਂ ਆਪਣੇ ਹਿਸਾਬ ਨਾਲ ਚੱਲਣਾ।
ਹੂੰ।
ਜੇ ਮੈਂ ਕਿਸੇ ਦੇ ਅਕੋਰਡਿੰਗ ਚੱਲਾਂ ਤਾਂ ਫਿਰ ਮੈਂ ਤਾਂ ਫਿਰ ਕੁਛ ਨਹੀਂ ਹੈਗਾ।
ਹੂੰ।
ਠੀਕ ਹੈ ਨਾ। ਹੁਣ ਮੈਨੂੰ ਪਤਾ ਨਾ ਵੀ ਮੇਰੇ ਲਈ ਕੀ ਸਹੀ ਹੈ।
ਹੂੰ।
ਹੁਣ ਮੇਰੇ ਲਈ ਤਾਂ ਦੇਖੋ ਚਾਹੇ ਘੱਟ ਹੈ ਚਾਹੇ ਵੱਧ ਹੈ, ਮੇਰੇ ਲਈ ਤਾਂ ਆਪਣਾ ਕੰਮ ਸਹੀ ਹੈ।
ਠੀਕ ਹੈ।
ਨਾ ਮੈਂ ਬਾਹਰ ਜਾਣ ਦਾ ਸੋਚਦਾ, ਨਾ ਮੈਂ ਕਿਸੇ ਜੋਬ ਸੈਕਟਰ ਦੇ ਵਿੱਚ ਜਾਣ ਦਾ ਸੋਚਦਾ।
ਹਾਂ।
ਚਾਹੇ ਮੈਨੂੰ ਜੇ ਕੋਈ ਅੱਜ ਵੀ ਆਫਰ ਕਰਦਾ ਵੀ ਭਾਈ ਆ ਜਾ, ਤੈਨੂੰ ਅੱਗੇ ਨਾਲੋਂ ਇਨਕਰੀਜ਼ ਕਰਕੇ ਦਿੰਦੇ ਸੈਲਰੀ, ਮੈਂ ਕਦੇ ਨਹੀਂ ਜਾਊਂਗਾ।
ਠੀਕ ਹੈ, ਕਿਉਂਕਿ ਮੈਂ ਤਾਂ 3.5 ਸਾਲ ਉੱਥੇ ਇੱਕ ਇੱਕ ਮਿੰਟ ਸੋਚ ਕੇ ਕੱਢੇ ਸੀਗੇ ਵੀ ਮੈਂ ਕੰਮ ਆਪਣਾ ਛੱਡਿਆ ਸੀਗਾ 5.5 ਸਾਲ ਲਾ ਕੇ, ਤੇ ਹੁਣ ਮੈਂ ਕਦੋਂ ਕਰਾਂ।
ਹਾਂ,
ਬਸ ਇੱਕ ਫਾਈਨੈਂਸ਼ੀਅਲੀ ਤੰਗ ਸੀਗਾ, ਜਦੋਂ ਸੈਟਿੰਗ ਆਈ ਤਾਂ ਆਪਣਾ ਇੱਧਰ ਆ ਗਏ, ਹੁਣ ਨਹੀਂ। ਉਹਨਾਂ ਦੇ
ਇਹ ਤਿਆਰ ਕਰਨ 'ਚ ਕਿੰਨਾ ਕੁ ਖਰਚਾ ਆ ਗਿਆ ਆਪਣਾ ਸਾਰਾ?
ਇਹਦੇ ਵਿੱਚ ਮੈਨੂੰ ਲਾ ਲਓ ਵੀ ਐਵਰੇਜ ਮੇਰੀ 1.5 ਲੱਖ ਰੁਪਏ ਦੇ ਕਰੀਬ ਖਰਚਾ ਸੀਗਾ ਜੀ।
ਵਿੱਚ ਹੀ ਗੱਡੀ ਪਾ ਕੇ?
ਹਾਂਜੀ, ਵਿੱਚ ਗੱਡੀ ਪੁਰਾਣੀ ਗੱਡੀ ਲਿੱਤੀ ਸੀਗੀ ਮੈਂ, ਤੇ ਉਹ ਵੀ ਬਹੁਤ 1.5 ਲੱਖ ਰੁਪਏ ਦਾ ਖਰਚਾ ਆ ਗਿਆ ਸੀ ਮੇਰਾ ਸਾਰਾ ਹੀ ਗੱਡੀ ਦਾ ਬਾਕੀ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਮਤਲਬ ਵੀ ਹੁਣ ਐਨ ਪੂਰੀ ਸੰਤੁਸ਼ਟੀ ਆ ਬਾਕੀ ਪਿਛਲੇ ਕੰਮਾਂ ਨਾਲੋਂ?
ਬਹੁਤ ਵਧੀਆ ਜੀ, ਠੀਕ ਹੈ, ਬਹੁਤ ਵਧੀਆ ਉਹਨਾਂ ਨਾਲੋਂ ਤਾਂ।
ਉਹਨਾਂ ਨਾਲੋਂ ਵਧੀਆ।
ਹਾਂਜੀ ਹਾਂਜੀ, ਕਿਉਂਕਿ ਲੋਕਲ ਬੈਠੇ ਆ ਆਪਣੇ ਘਰ ਦੇ ਵਿੱਚ, ਐ ਨਹੀਂ ਕੋਈ ਭੱਜ ਨੱਠ ਨਹੀਂ ਹੈਗੀ, ਆਰਾਮ ਨਾਲ ਆਪਣਾ ਹੁਣ ਈਵਨਿੰਗ ਆਈਦਾ, ਸ਼ਾਮ ਨੂੰ ਆ ਕੇ ਆਪਣਾ ਕੰਮ ਕਾਰ ਕਰੀਦਾ, ਸਾਰਾ ਦਿਨ ਆਪਣੇ ਘਰ ਦੇ ਕੰਮ ਵੀ ਦੇਖ ਲਈਦੇ ਨੇ, ਬੱਚਿਆਂ ਨਾਲ ਵੀ ਟਾਈਮ ਸਪੈਂਡ ਹੋ ਜਾਂਦਾ।
ਹਾਂ ਹਾਂ ਹਾਂ
ਪਹਿਲਾਂ ਐਂ ਹੁੰਦਾ ਸੀਗਾ ਵੀ ਬਾਹਰ ਕਾਰਪੋਰੇਟ ਜੋਬ ਕਰਨ ਜਾਂਦੇ ਸੀਗੇ, 12-12 ਘੰਟੇ ਡਿਊਟੀਆਂ ਸੀਗੀਆਂ, ਸਵੇਰੇ ਚਲੇ ਗਏ, ਰਾਤ ਨੂੰ ਲੇਟ ਆਉਂਦੇ ਆ, ਜਦ ਨੂੰ ਬੱਚੇ ਸੌਂ ਜਾਂਦੇ ਸੀਗੇ, ਫਿਰ ਤਰਸੀ ਜਾਈਦਾ ਸੀ ਵੀ ਆਪਣੀ ਬੈਠੀਏ ਪਰਿਵਾਰ ਦੇ ਵਿੱਚ ਜਾਂ ਕੁਛ ਹੈ, ਉਹ ਚੀਜ਼ਾਂ ਮਿਲਦੀਆਂ ਨਹੀਂ ਸੀਗੀਆਂ, ਉਹ ਮਿਸ ਹੋ ਜਾਂਦੀਆਂ ਸੀਗੀਆਂ।
ਹੂੰ
ਉਰੇ ਐਂ ਵੀ ਚਲੋ ਆਪਣੀ ਫੈਮਿਲੀ ਦੇ ਨਾਲ ਬੰਦਾ ਰਹਿੰਦਾ, ਠੀਕ ਹੈ, ਹਰ ਟਾਈਮ ਜਦੋਂ ਵੀ ਲੋੜ ਹੈ ਤਾਂ ਅਸੀਂ ਖੜ੍ਹੇ ਹਾਂ ਆਪਣੀ ਫੈਮਿਲੀ ਦੇ ਨਾਲ।
ਹਾਂ, ਠੀਕ ਆ।
ਹਾਂਜੀ,
ਅੱਛਾ, ਜੇ ਹੁਣ ਸਮਝ ਲਓ ਤੁਹਾਡੇ ਕੋਲ ਜਿਹੜੇ ਕਸਟਮਰ ਆਉਂਦੇ ਆ, ਉਹ ਤੁਹਾਡੇ ਕੋਲ ਕਿਸ ਗੱਲ ਕਰਕੇ ਆਉਣ, ਵੀ ਕੀ ਖਾਸੀਅਤ ਆ ਤੁਹਾਡੇ ਕੋਲ?
ਤੇ ਦੇਖੋ ਜੀ, ਕਦੇ ਵੀ ਕੋਈ ਵੀ ਚੀਜ਼ ਆ, ਹੁਣ ਜੇ ਮੇਰੇ ਕੋਲ ਲਾ ਲਓ, ਪਹਿਲੀ ਗੱਲ ਤਾਂ ਦੇਖੋ ਸਾਫ਼ ਸਫਾਈ, ਅਸੀਂ ਪਹਿਲਾਂ ਕਸਟਮਰ ਨੂੰ ਕਹਿੰਦੇ ਹਾਂ ਵੀ ਦੇਖੋ ਅਸੀਂ ਓਪਨ ਰੱਖਦੇ ਹਾਂ ਗੇਟ, ਵੀ ਬਈ ਤੁਹਾਨੂੰ ਲੱਗਦਾ ਤੁਹਾਨੂੰ ਕੋਈ ਡਾਊਟ ਆ ਤਾਂ ਅੰਦਰ ਆ ਜਾਓ, ਸਾਡੇ ਕੋਲ ਚੈੱਕ ਕਰ ਸਕਦੇ ਹੋ ਤੁਸੀਂ।
ਹੂੰ ਹਾਂ,
ਦੂਜੀ ਗੱਲ, ਅਸੀਂ ਕੋਈ ਇੱਦਾਂ ਦਾ ਸਿੰਥੈਟਿਕ ਪ੍ਰੋਡਕਟ ਨਹੀਂ ਯੂਜ਼ ਕਰਦੇ ਹੈਗੇ, ਅਤੇ ਨਾ ਕੋਈ ਪੇਸਟ ਹੈ ਨਾ ਕੁਛ ਹੈ, ਅਸੀਂ ਨੋਰਮਲ ਆਪਣੀ ਚੀਜ਼ਾਂ ਜੋ ਨੈਚੁਰਲ ਆਉਂਦੀਆਂ ਨੇ ਉਹੀ ਚੀਜ਼ਾਂ ਯੂਜ਼ ਕਰਨੀਆਂ ਨੇ।
ਠੀਕ ਆ, ਠੀਕ ਆ।
ਅਤੇ ਪਹਿਲੀ ਗੱਲ ਤਾਂ ਹੁਣ ਅਜੀਨੋਮੋਟੋ ਯੂਜ਼ ਕਰਦੇ ਨੇ ਫਾਸਟ ਫੂਡ ਦੇ ਵਿੱਚ ਜ਼ਿਆਦਾਤਰ, ਹੁਣ ਅਸੀਂ ਆਪਣੇ ਵੱਲੋਂ ਐਡੀਸ਼ਨਲ ਕੁਛ ਨਹੀਂ ਐਡ ਕਰਦੇ, ਜੋ ਪਿੱਛੇ ਤੋਂ ਕੋਈ ਪ੍ਰੋਡਕਟ ਦੇ ਵਿੱਚ ਆਉਂਦਾ ਚਲੋ ਉਹ ਤਾਂ ਅਲੱਗ ਗੱਲ ਹੈ, ਬਟ ਅਸੀਂ ਆਪਣੇ ਵੱਲੋਂ ਐਡ ਨਹੀਂ ਕਰਦੇ ਹੈਗੇ,
ਹਾਂ, ਵੀ ਆਪਣੇ ਵੱਲੋਂ ਕੋਈ ਆਪਾਂ ਪਲੱਸ ਨਹੀਂ ਕਰਨਾ ਕੁਛ ਵੀ।
ਕੁਛ ਪਲੱਸ ਨਹੀਂ ਕਰਦੇ ਹੈਗੇ ਜੀ। ਸਿੰਪਲ ਚੀਜ਼ ਹੋਊਗੀ, ਜਿੱਦਾਂ ਘਰ ਦੀ ਬਣੀ ਹੋਈ ਚੀਜ਼ ਹੈ, ਬੰਦਾ ਖਾ ਕੇ ਖੁਸ਼ ਹੋਊਗਾ, ਐ ਨਹੀਂ ਹੈਗਾ ਵੀ ਦੂਜਾ ਪਛਤਾਊਗਾ ਜਾ ਕੇ ਵੀ ਨਹੀਂ ਯਾਰ ਉੱਥੇ ਖਾਇਆ ਸੀਗਾ ਸਾਨੂੰ ਵਧੀਆ ਨਹੀਂ ਲੱਗਿਆ ਜਾਂ ਕੁਛ ਹੈ।
ਠੀਕ ਆ। ਹੂੰ ਹੂੰ।
ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ ਜੀ, ਠੀਕ ਹੈ। ਆਹ
ਤੇ ਕਿੰਨੇ ਕੁ ਰੇਟ ਤੋਂ ਸਟਾਰਟਿੰਗ ਆਪਣੇ ਕੋਲ?
ਮੇਰੇ ਰੇਟ ਦੇਖੋ, ਮੇਰੇ ਕੋਲ ਤਾਂ ਬਿਲਕੁਲ ਜੈਨੂਅਲ ਜਿਹੇ ਰੇਟ ਰੱਖਿਆ ਹੈ, ਮੈਂ 30 ਰੁਪਏ ਬਰਗਰ ਦੀ ਸੇਲ ਕਰਦਾ ਜੀ, ਅਤੇ ਬਾਕੀ ਐਵਰੇਜ ਲਾ ਲਓ 50 ਰੁਪਏ ਤੋਂ ਉੱਪਰ ਮੇਰੇ ਕੋਲ ਕਿਸੇ ਚੀਜ਼ ਦਾ ਵੀ ਪ੍ਰਾਈਸ ਨਹੀਂ ਹੈਗਾ, ਲਾਸਟ 50 ਰੁਪਏ ਹੈ।
ਠੀਕ ਹੈ ਜੀ, ਠੀਕ ਹੈ। ਵੀ ਆਖਰੀ 30 ਤੋਂ 50 ਦੇ ਵਿੱਚ ਵਿੱਚ ਜਿਹੜੀ ਮਰਜ਼ੀ ਆਈਟਮ ਆ।
30 ਤੋਂ, ਹਾਂਜੀ, 30 ਤੋਂ 50 ਰੁਪਏ ਦੇ ਵਿੱਚ ਹੈ, ਸਾਰੇ ਜੈਨੂਅਲ ਜਿਹੇ ਰੇਟ ਰੱਖੇ।
ਠੀਕ ਆ। ਨਹੀਂ ਚੱਲ ਜਾਂਦਾ ਹੈ। ਲੋਕ ਤਾਂ ਯਾਰ 2-200 250-250 ਤੱਕ ਲੰਘ ਗਏ। ਰੇਹੜੀਆਂ ਵਾਲੇ ਦੇਖ ਲਿਓ ਤੁਸੀਂ ਜਿਹੜੇ ਬੈਠੇ ਨੇ, ਇਹ ਘੱਟੋ ਘੱਟ 150-200 ਤੱਕ ਵੀ ਲੈ ਗਏ ਬਰਗਰ ਨੂੰ।
ਦੇਖੋ ਲੈ ਤਾਂ ਗਏ ਜ਼ਰੂਰ, ਠੀਕ ਹੈ, ਬਟ ਮੇਰਾ ਇਹ ਹੈ ਨਾ, ਅਸੀਂ ਸਾਡਾ ਚਲੋ ਇੱਕ ਤਾਂ ਹੁੰਦਾ ਵੀ ਆਪਾਂ ਕਿਸੇ ਨੂੰ ਬਾਹਰ ਨਹੀਂ ਦੇਣਾ ਖਰਚਾ ਕੋਈ ਵੀ, ਅਸੀਂ ਆਪ ਕਰਨਾ, ਸਾਡੇ ਲਈ ਜਿੰਨਾ ਕੁ ਹੈਗਾ ਅਸੀਂ ਆਪਣਾ ਉਹ ਉਹਦੇ ਅਕੋਰਡਿੰਗ ਚੱਲਦੇ ਹਾਂ ਵੀ ਸਾਡਾ ਇੰਨਾ ਕੁ ਖਰਚਾ, ਸਾਨੂੰ ਇੰਨੇ ਕੁ ਬਚ ਜਾਣ ਬਸ ਜੀ।
ਹਾਂ, ਠੀਕ ਆ, ਠੀਕ ਆ।
ਹਾਂਜੀ,
ਆਪਣੀ ਲੋਕੇਸ਼ਨ ਵੀਰੇ ਜ਼ਰੂਰ ਦੱਸ ਦਿਓ ਵੀ ਆਪਾਂ ਖੜੇ ਕਿੱਥੇ ਆ ਇਸ ਟਾਈਮ ਤੇ।
ਅਸੀਂ ਬੱਸੀ ਪਠਾਣਾ ਦੇ ਮੇਨ ਬੱਸ ਸਟੈਂਡ ਦੇ ਨਾਲ ਟੈਕਸੀ ਸਟੈਂਡ ਤੇ ਆਟੋ ਸਟੈਂਡ ਦੇ ਬਿਲਕੁਲ ਵਿਚਕਾਰ ਖੜ੍ਹੇ ਹਾਂ ਜੀ ਇੱਥੇ।
ਠੀਕ ਆ, ਠੀਕ, ਠੀਕ ਆ,
ਹਾਂਜੀ, ਸਾਹਮਣੇ ਪੈਟਰੋਲ ਪੰਪ ਹੈ ਜੀ, ਠੀਕ ਹੈ, ਉਹਦੇ ਨਾਲ ਹੀ ਆਪਣਾ ਬੱਸ ਸਟੈਂਡ ਹੈ ਅਤੇ ਨਾਲੇ ਅਸੀਂ ਮੇਨ ਰੋਡ ਦੇ ਉੱਪਰ ਹੀ ਹਾਂ ਜੀ।
ਠੀਕ ਆ। ਮਤਲਬ ਹੁਣ ਫਾਦਰ ਸਾਹਿਬ ਨਾਲ ਰਲ ਕੇ ਇਕੱਠੇ ਮਿਹਨਤ ਕਰਦੇ ਆ।
ਹਾਂਜੀ ਹਾਂਜੀ।
ਅੱਛਾ, ਥੋੜ੍ਹੀ ਜਿਹੀ ਗੱਲ ਆਪਾਂ ਫਾਦਰ ਸਾਹਿਬ ਨਾਲ ਵੀ ਕਰੀਏ। ਆਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਠਾਕ ਜੀ?
ਹਾਂਜੀ ਹਾਂ, ਵਧੀਆ ਜੀ।
ਠੀਕ ਆ। ਅੱਛਾ, ਤੁਸੀਂ ਵੀ ਨਾਲ ਹੀ ਹੁੰਦੇ ਹੋ ਇੱਥੇ?
ਹਾਂਜੀ ਹਾਂ, ਮੈਂ ਨਾਲੇ ਰਹਿੰਦਾ ਜੀ।
ਠੀਕ ਆ।
ਹਾਂਜੀ, ਮੈਂ ਡਰਾਈਵਰੀ ਕਰਦਾ ਸੀਗਾ ਜੀ।
ਤੇ ਤੁਸੀਂ ਪਹਿਲਾਂ ਕੀ ਕੰਮ ਕਰਦੇ ਸੀ? ਡਰਾਈਵਰੀ।
ਹਾਂਜੀ ਹਾਂ, ਮੰਡੀ ਗੋਬਿੰਦਗੜ੍ਹ ਗੱਡੀ ਚਲਾਉਂਦਾ ਸੀਗਾ ਮੈਂ।
ਕਾਹਦੇ ਤੇ? ਅੱਛਾ, ਟਰੱਕ ਉਧਰ।
ਨਹੀਂ ਨਹੀਂ, ਕਾਰ ਦੀ ਡਰਾਈਵਰੀ ਕਰਦਾ ਸੀਗਾ।
ਅੱਛਾ, ਕਾਰ ਦੀ ਪਰਸਨਲ ਡਰਾਈਵਿੰਗ।
ਹਾਂਜੀ ਹਾਂਜੀ ਹਾਂਜੀ, ਮੈਂ 20 ਸਾਲ ਲਾ ਕੇ ਫਿਰ ਇੱਧਰ ਮੁੰਡੇ ਦੇ ਨਾਲ ਹੀ ਆ ਗਿਆ ਇੱਧਰ ਜੀ।
ਠੀਕ ਆ। ਠੀਕ ਆ।
ਹਾਂਜੀ ਹਾਂਜੀ।
ਹੁਣ ਇੱਧਰ ਕਿਵੇਂ ਮਤਲਬ ਕੰਮ ਕਾਰ ਵਧੀਆ ਲੱਗਿਆ?
ਕੰਮ ਕਾਰ ਬਹੁਤ ਵਧੀਆ ਲੱਗਿਆ ਜੀ, ਆਪਣਾ ਕੰਮ ਆ, ਟਾਈਮ ਨਾਲ ਆਈਦਾ, ਟਾਈਮ ਨਾਲ ਜਾਈਦਾ, ਠੀਕ ਹੈ ਨਾ ਜੀ।
ਹਾਂ। ਠੀਕ ਆ।
ਕੋਈ ਨਾ ਨਾ ਬਹੁਤ ਨਾ ਜੀ ਨਾ, ਕੋਈ ਖੁਸ਼ ਐਨ ਪੂਰਾ ਜੀ, ਕੰਮ ਆਪਣਾ ਚੱਲ ਰਿਹਾ ਜੀ।
ਤੇ ਖੁਸ਼ ਹੋ ਹੁਣ, ਮਤਲਬ ਕੋਈ ਦਿੱਕਤ ਤਾਂ ਨਹੀਂ? ਨਹੀਂ, ਜਿਵੇਂ ਅੱਜ ਕੱਲ੍ਹ ਜ਼ਿਆਦਾਤਰ ਹੁੰਦਾ ਵੀ ਯਾਰ ਮੁੰਡੇ ਨਾਲ ਕਈ ਮਤਲਬ ਕੁਆਸ਼ਨ ਮਾਰਕ ਖੜੇ ਹੁੰਦੇ ਆ ਬੇਟੇ ਤੇ ਵੀ ਯਾਰ ਐਂ ਨਹੀਂ ਕਰਦਾ, ਉਹ ਨਹੀਂ ਕਰਦਾ, ਕਦੇ ਪਰੇਸ਼ਾਨੀ ਦਿੱਕਤ ਕੋਈ?
ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਪਰੇਸ਼ਾਨੀ ਕੋਈ ਨਹੀਂ, ਆਪਣਾ ਰਲ ਮਿਲ ਕੇ ਕਰੀਦਾ ਜੀ।
ਹਾਂ, ਪੂਰੀ ਮਿਹਨਤ ਕਰਦੇ ਹੋ ਮਤਲਬ ਵੀ ਹੱਥੀਂ ਪ੍ਰੋਪਰ, ਜਿਹਨੂੰ ਆਪਾਂ ਕਹਿੰਦੇ ਪ੍ਰੋਪਰ ਹੱਥੀਂ ਮਿਹਨਤ ਕਰਕੇ ਦਸਾਂ ਨੌਂ ਦੀ ਕਿਰਤ ਕਮਾਈ।
ਠੀਕ ਹੈ, ਐਨ ਮਿਹਨਤ ਕਰੀਦੀ ਜੀ। ਹਾਂਜੀ ਹਾਂਜੀ। ਹਾਂਜੀ ਹਾਂ, ਸਵੇਰ ਤੋਂ ਲੈ ਕੇ 1, 1:30 2 ਵੱਜ ਜਾਂਦਾ ਸਾਨੂੰ ਕੰਮ ਸਮਾਨ ਤਿਆਰ ਕਰਦਿਆਂ ਨੂੰ, ਘੰਟਾ ਰੈਸਟ ਕਰੀਦੀ ਆ, 3 ਵਜੇ ਫੇਰ ਇੱਧਰ ਨੂੰ ਤਿਆਰੀ ਕਰਦੀ ਆ, 4 ਵਜੇ ਇੱਥੇ ਆਈਦਾ ਜੀ।
ਹਾਂਜੀ। ਠੀਕ ਹੈ। ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ।
ਮਤਲਬ ਰਾਤ ਨੂੰ 10 ਕੁ ਵਜੇ ਆਪਾਂ ਸਾਰਾ ਆਪਣਾ ਕਰਕੇ।
ਹਾਂ, 10:30 ਵਜੇ ਆਪਣਾ ਘਰ ਚਲੇ ਜਾਈਦਾ ਜੀ, 10:30 ਵਜੇ।
ਠੀਕ ਹੈ। ਠੀਕ ਹੈ। ਅੱਛਾ, ਜੇ ਕੋਈ ਹੋਰ ਤੁਹਾਡੇ ਤੋਂ ਕੋਈ ਪੰਜਾਬੀ ਭਾਈ ਆ ਕੇ ਸਿੱਖਣਾ ਚਾਹੇ ਕੰਮ, ਸਿਖਾ ਸਕਦੇ ਹੋ?
ਹਾਂਜੀ ਹਾਂ, ਜ਼ਰੂਰ ਸਿਖਾਵਾਂਗੇ।
ਜ਼ਰੂਰ ਜੀ ਜ਼ਰੂਰ, ਆਓ ਜੀ, ਪਰ ਸਿੱਖਣੇ ਵਾਲਾ ਆਵੇ ਬੰਦਾ। ਕਈ ਏਦਾਂ ਹੁੰਦਾ ਨਾ ਜੀ, ਹੁਣ ਮੇਰੇ ਕੋਲ ਇੱਕ ਦੋ ਆਏ ਵੀ ਨੇ ਜ਼ਰੂਰ, ਤੇ ਇੱਕ ਹੁੰਦਾ ਨਾ ਗਰਮੀ ਲੱਗੀ ਹੈ ਵੀਰੇ ਬਹੁਤ ਪਿੱਛੇ ਜ਼ਿਆਦਾ, ਠੀਕ ਹੈ।
ਹਾਂ। ਹਾਂ।
ਹੁਣ ਦੇਖੋ ਤਕਲੀਫ ਦੇਣੀ ਪੈਂਦੀ ਹੈ ਸਰੀਰ ਨੂੰ।
ਸੇਕ ਖੜਨਾ ਔਖਾ। ਹਾਂ।
ਹੁਣ ਮੇਰੇ ਕੋਲ ਲਾ ਲਓ ਇੱਕ ਪੱਖਾ ਵੀ ਨਹੀਂ ਹੈਗਾ।
ਹਾਂ।
ਹੁਣ ਮੈਂ ਪਹਿਲੇ ਸਾਲ ਵੀ ਤੇ ਇਸ ਸਾਲ ਵੀ ਇੰਨਾ ਕੁ ਲਾਇਆ, ਹੁਣ ਮੈਨੂੰ ਹਰੇਕ ਕਸਟਮਰ ਕਹਿੰਦਾ ਭਾਈ ਪੱਖਾ ਲਾ ਲਓ ਅੰਦਰ, ਬਟ ਸੋਚੀਦਾ ਵੀ ਨਹੀਂ ਹਾਲੇ ਕੋਈ ਗੱਲ ਨਹੀਂ।
ਹਾਂ। ਠੀਕ ਆ।
ਦੇਖੋ ਜੇ ਹੁਣੇ ਸੁੱਖ ਦੇਖਣ ਲੱਗ ਗਏ ਵਿੱਚ ਇਹਨਾਂ ਚੀਜ਼ਾਂ ਦਾ, ਫਿਰ ਕੰਮ ਨਹੀਂ ਹੋਣਾ ਹੈਗਾ।
ਹਾਂ। ਹਾਂ।
ਹੁਣ ਆਇਆ ਨਾ ਵੀ ਜੇ ਮੈਂ ਪੱਖੇ ਕੰਨੀ ਨੂੰ ਹੋ ਲਿਆ ਤਾਂ ਫਿਰ ਇਹ ਕੰਮ ਸੇਕ ਕੰਨੀ ਨੂੰ ਜਾ ਹੋਣਾ ਹੈਗਾ, ਠੀਕ ਹੈ।
ਹਾਂ।
ਵੀ ਇਹੀ ਹੈ ਵੀ ਦੇਖੋ ਤੰਗੀ ਜ਼ਰੂਰ ਕੱਟਣੀ ਪੈਣੀ ਹੈ, ਇਹ ਨਹੀਂ ਹੈ ਵੀ ਆਪਾਂ ਕਹੀਏ ਵੀ ਸ਼ਾਮ ਦਾ ਹੀ ਕੰਮ ਹੈ ਜਾਂ ਕੁਛ ਹੈ।
ਠੀਕ ਹੈ।
ਦੇਖੋ ਸਾਰਾ ਦਿਨ ਲੱਗ ਜਾਂਦਾ, ਮਾਰਨਿੰਗ ਤੋਂ ਲੈ ਕੇ ਤੁਸੀਂ ਰਾਤ ਦੇ 10 ਵੱਜ ਜਾਂਦੇ ਨੇ।
ਠੀਕ ਹੈ।
ਬਾਹਰ ਦੇ ਕਿਸੇ ਆਪਾਂ ਜੇ ਪ੍ਰਾਈਵੇਟ ਸੈਕਟਰ 'ਚ ਕੰਮ ਕਰਦੇ ਉਹਦੇ ਨਾਲੋਂ ਵੱਧ ਡਿਊਟੀ ਹੈ, ਬਟ ਆਪਣਾ, ਠੀਕ ਹੈ।
ਹਾਂ, ਨਾਲੇ ਸਸਤਾ। ਹਾਂ।
ਇਹ ਸੋਚ ਕੇ ਚੱਲੋ ਵੀ ਆਪਣਾ ਤੁਹਾਡਾ ਕੰਮ ਹੈ, ਤੁਹਾਡੇ ਤੇ ਕਿਸੇ ਦਾ ਰੋਬ ਨਹੀਂ ਹੈਗਾ, ਜਾਂ ਤੁਸੀਂ ਲਾ ਲਓ ਵੀ ਤੁਹਾਨੂੰ ਕੋਈ ਐਮਰਜੈਂਸੀ ਪੈ ਗਈ, ਤੁਸੀਂ ਆਪਣਾ ਮਿੰਟ ਦੇ ਵਿੱਚ ਜਾ ਸਕਦੇ ਹੋ।
ਹਾਂ।
ਉੱਥੇ ਤੁਹਾਨੂੰ ਕਿਸੇ ਦੀਆਂ ਮਿੰਨਤਾਂ ਕਰਨੀਆਂ ਪੈਣੀਆਂ ਨੇ, ਛੁੱਟੀ ਨਹੀਂ ਦਿੰਦੇ ਹੈਗੇ।
ਪਹਿਲੀ ਗੱਲ ਛੁੱਟੀ ਨਹੀਂ ਦਿੰਦੇ ਉਹ। ਹਾਂ।
ਹਾਂ ਵੀ ਇੰਨਾ ਕੁ ਹੈਗਾ ਜ਼ਰੂਰ ਹੈ ਭਾਈ, ਉਹਦੇ ਨਾਲੋਂ ਮਿਹਨਤ ਜ਼ਿਆਦਾ ਹੈ, ਠੀਕ ਹੈ, ਪਰ ਆਜ਼ਾਦੀ ਹੈ।
ਹਾਂ। ਠੀਕ ਹੈ।
ਹਾਂ
ਠੀਕ ਹੈ। ਤੇ ਇੱਕ ਆਖਰੀ ਸੁਨੇਹਾ ਜਿੰਨੇ ਵੀ ਮਤਲਬ ਹੈਗੇ ਆ ਦਰਸ਼ਕ ਜਿਹੜੇ ਦੇਖਦੇ ਆ ਉਹਨਾਂ ਨੂੰ।
ਦੇਖੋ ਜੀ, ਸਾਡੇ ਤਾਂ ਇੱਕ ਬੇਨਤੀ ਹੈ ਜੀ, ਠੀਕ ਹੈ, ਇੱਕ ਵਾਰ ਆਓ, ਇੱਕ ਵਾਰ ਟੇਸਟ ਕਰਕੇ ਦੇਖੋ ਜ਼ਰੂਰ ਜੀ, ਠੀਕ ਹੈ।
ਹਾਂ। ਠੀਕ ਹੈ।
ਜੇ ਵਧੀਆ ਲੱਗਿਆ ਜਾਂ ਕੁਛ ਤੁਹਾਨੂੰ ਕਮੀ ਪੇਸ਼ੀ ਲੱਗੀ ਤਾਂ ਸਾਨੂੰ ਜ਼ਰੂਰ ਦੱਸਿਓ ਜੀ, ਠੀਕ ਹੈ,
ਠੀਕ ਹੈ ਜੀ।
ਪੰਜਾਬੀ ਵੀਰਾਂ ਨੂੰ ਜ਼ਿਆਦਾ ਖਾਸ ਕਰਕੇ ਬੇਨਤੀ ਆ ਵੀ ਸਰਦਾਰ ਬੰਦਿਆਂ ਨੂੰ ਦੇਖੋ ਭਾਈ ਆਪਣਿਆਂ ਨੂੰ, ਠੀਕ
ਅਸੀਂ ਅੱਗੇ ਵਾਸਤੇ ਸੁਧਾਰ ਕਰਾਂਗੇ।
ਹਾਂ।
ਹੈ ਨਾ। ਸਰਦਾਰ ਬੰਦਿਆਂ ਨੂੰ ਬੇਨਤੀ ਹੋ ਹੱਥ ਜੋੜ ਕੇ ਵੀ ਆਪਣੇ ਬੰਦੇ ਮੁੰਡੇ ਕੰਮ ਕਰਨ, ਸਾਥ ਦਿਓ ਹੁੰਦਾ, ਠੀਕ ਹੈ ਨਾ ਜੀ।
ਠੀਕ ਹੈ। ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਹਾਂਜੀ।
ਜਿੰਨੇ ਵੀ ਦਰਸ਼ਕ ਦੇਖ ਰਹੇ ਨੇ ਸਾਰੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਅਜਿਹੇ ਮਿਹਨਤੀਆਂ ਨੂੰ ਅਸੀਂ ਤੁਹਾਡੇ ਤੱਕ ਲਿਜਾ ਸਕੀਏ। ਕੈਮਰਾਮੈਨ ਅਰਮਾਨ ਸਿੰਘ ਦੇ ਨਾਲ ਮੈਂ ਜਗਦੀਪ ਸਿੰਘ ਸ਼ਬਦਰੂਪ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।